ਹਾਂਜੀ, ਹੈਲੋ, sat sri akal ji ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਲਓ ਜੀ, ਬਲੌਗ ਆ ਜਿਹੜਾ ਅੱਜ ਸ਼ਾਮ ਤੋਂ ਸਟਾਰਟ ਹੋਇਆਗਾ, ਠੀਕ ਆ ਜੀ। ਤੇ ਪਹਿਲਾਂ ਸਾਰਿਆਂ ਦੇ ਮੈਂ ਤੁਹਾਡੇ ਨਾਮ ਲਿਖੇ ਨੇ ਜਿਹੜੇ ਮੇਰੀ ਕਾਸਟ ਨੂੰ ਲੈ ਕੇ ਮੈਂ ਵੀਡੀਓ ਪਾਈ ਸੀ। ਉਸ ਵੀਡੀਓ ਤੇ ਜੋ ਵੀ ਕਮੈਂਟਸ ਤੁਸੀਂ ਕੀਤੇ ਸੀ, ਆਪਣੇ ਨਾਮ ਦੱਸੇ ਸੀ, ਆਪਣਾ ਸ਼ਹਿਰ ਪਿੰਡ ਦੱਸਿਆ ਸੀ, ਹਨਾ, ਸਾਰੇ ਨਾਮ ਮੈਂ ਲਿਖੇ ਨੇ ਕਿਉਂਕਿ ਨਾਮ ਬਹੁਤ ਜ਼ਿਆਦੇ ਨੇਗੇ ਤੇ ਟਾਈਮ ਮੈਨੂੰ ਬਹੁਤ ਜ਼ਿਆਦਾ ਲੱਗ ਗਿਆ, ਹਨਾ। ਸਾਰਿਆਂ ਦੇ ਨਾਮ ਲਿਖ ਲਏ ਤੇ ਬੋਲੂੰਗੀ ਜਾਂ ਤੁਹਾਡੇ ਤੱਕ ਪਹੁੰਚ ਗਿਆ ਹੋਊ ਵੀਡੀਓ, ਕਿਉਂਕਿ ਇਸ ਟਾਈਮ ਮੈਂ ਲਿਖ ਕੇ ਹਟੀ ਹਾਂ, ਜਾਂ ਫਿਰ ਅੱਗੇ ਪਿੱਛੇ ਹੋਊ, ਕਿਉਂਕਿ ਮੈਂ ਦੇਖ ਲੈਂਦੀ ਹੁੰਦੀ ਵੀ ਮੇਰਾ ਕਿਵੇਂ ਠੀਕ ਲੱਗਦਾ। ਹੁਣ ਬੋਲੇ ਤਾਂ ਮੈਂ ਹੁਣ ਬੋਲ ਕੇ ਜਿਵੇਂ ਤੁਸੀਂ ਤੁਹਾਡੇ ਤੱਕ ਵੀਡੀਓ ਪਹੁੰਚ ਗਿਆ ਹੋਊ ਜਾਂ ਫਿਰ ਪਹੁੰਚੂਗਾ, ਇਹ ਚੀਜ਼ ਹੋ ਜਾਂਦੀ ਹੈ। ਮਤਲਬ ਕਿ ਕਿਉਂਕਿ ਬਲੌਗ ਮੈਂ ਸਟਾਰਟ ਕਰ ਰਹੀ ਹਾਂ, ਉਹ ਵੀਡੀਓ ਮੈਂ ਬਣਾਉਣਾ ਵੀ ਆ ਹਜੇ। ਜੇ ਮੇਰਾ ਹੁਣ ਤੱਕ ਉਹ ਕੰਮ ਮੈਨੂੰ ਇਹ ਲੱਗਿਆ ਹੈ ਨਾ ਵੀ ਫਿਰ ਮੇਰਾ ਬਲੌਗ ਅੱਜ ਉਹ ਆਊਗਾ ਜਾਂ ਆ ਗਿਆ ਹੋਊਗਾ ਪਹਿਲਾਂ, ਇਸ ਕਰਕੇ ਐ ਇੱਧਰ ਉੱਧਰ ਵੀਡੀਓ ਮਤਲਬ ਅੱਗੇ ਪਿੱਛੇ ਹੋ ਜਾਂਦੀਆਂ ਨੇ। ਚਲੋ ਜੀ, ਮਿਸਤਰੀ ਚਲੇ ਗਏ ਤੇ ਆਪਾਂ ਦੇਖਦੇ ਹਾਂ ਬਾਹਰ ਕਿੰਨਾ ਕੁ ਆਪਣਾ ਕੰਮ ਹੋਇਆਗਾ। ਇੱਟਾਂ ਆ ਰਹੀਆਂ ਨੇ, ਇੱਟਾਂ ਲਾ ਰਿਹਾ ਬਾਈ, ਇੱਟਾਂ ਵਾਲਾ ਆ ਰਿਹਾ ਤੇ ਆਪਾਂ ਚੱਲਦੇ ਹਾਂ ਉੱਪਰ। ਉੱਪਰ ਚੱਲ ਕੇ ਵੀ ਆਪਾਂ ਦੇਖਦੇ ਹਾਂ ਵੀ ਕਿੰਨਾ ਕੁ ਕੰਮ ਹੋ ਗਿਆ। ਸਵੇਰੇ ਗਈ ਸੀ ਮੈਂ ਉੱਪਰ ਤੇ ਹੁਣ ਆਪਾਂ ਦੇਖਦੇ ਹਾਂ, ਨਾਲ ਤੁਹਾਨੂੰ ਦਿਖਾਉਂਦੇ ਹਾਂ। ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ ਉੱਪਰ। ਮੀਂਹ ਵਾਲਾ ਮੌਸਮ ਹੋਇਆ ਪਿਆ ਗਾ ਤੇ ਆਹ ਦੇਖੋ ਆਪਣੀ ਇੱਟ ਜਿਹੜੀ ਲੈ ਰਹੀ ਹੈਗੀ, ਲਾ ਰਿਹਾ ਭਾਈ ਉੱਧਰ। ਠੀਕ ਆ ਜੀ, ਤੇ ਪਹਿਲਾਂ ਆਪਾਂ ਉੱਪਰ ਚੱਲਦੇ ਹਾਂ, ਫਿਰ ਦੇਖਦੇ ਹਾਂ। ਆ ਇੱਧਰ ਮੀਂਹ ਕਰਕੇ ਵੀ ਮੀਂਹ ਆਊਗਾ, ਪਾਣੀ ਲੰਘਣ ਨੂੰ ਕਰਿਆਗਾ ਵੀ ਪਾਣੀ ਲੰਘ ਜਾਵੇ, ਬਹੁਤ ਔਖਾ ਡਰ ਲੱਗਦਾ ਗਾ। ਤੇ ਦੇਖਦੇ ਹਾਂ ਆਪਾਂ ਅੰਦਰ ਚੱਲਦੇ ਹਾਂ। ਆਹ ਦੇਖੋ ਇੱਧਰੋਂ ਪਾਣੀ ਇਸ ਤਰ੍ਹਾਂ ਕਰਤਾ ਆਪਾਂ ਪੋਰਚ ਵਿੱਚ ਦੀ ਕੱਢਤਾ, ਇੱਥੋਂ ਨਾ ਆਹ ਪੋਰਚ ਵਿੱਚ ਦੀ ਪਾਣੀ ਕੱਢਿਆ ਗਾ ਵੀ ਉੱਧਰਲਾ ਜਿਹੜਾ ਪਾਣੀ ਹੈਗਾ ਉਹ ਬਾਹਰ ਹੀ ਚਲਿਆ ਜਾਵੇ, ਤਾਂ ਕਰਕੇ ਡਰ ਜਿਹਾ ਲੱਗਦਾ ਹੁੰਦਾ ਹਨਾ, ਕਿਉਂਕਿ ਪੋਰਚ ਦੇ ਵਿੱਚ ਹਜੇ ਮਿੱਟੀ ਪੈਣੀ ਆ। ਦੇਖੋ ਹਜੇ ਮਿੱਟੀ ਪਊਗੀ ਇਹਦੇ ਵਿੱਚ, ਪਰ ਐਂ ਵੀ ਆਪਣਾ ਇੱਕ ਵਾਰ ਪਾਣੀ ਲੰਘ ਜੂ ਉਸ ਦਿਨ ਨਾ। ਇੱਥੋਂ ਆਹ ਕੰਧ ਵਿੱਚ ਦੀ ਪਾਣੀ ਆਹ ਇੱਥੋਂ ਦੀ ਚਲਿਆ ਗਿਆ ਸੀ ਪਾਣੀ, ਇਹ ਵਾਲੀ ਇੱਥੋਂ ਦੀ ਪਾਣੀ ਚਲਿਆ ਗਿਆ ਸੀ, ਆਪਣੇ ਅੰਦਰ ਚਲਿਆ ਗਿਆ ਸੀ। 2-3 ਬਾਲਟੀਆਂ, ਜ਼ਿਆਦਾ ਨਹੀਂ, ਫਿਰ ਵੀ ਔਖਾ ਲੱਗਦਾ ਹਨਾ। ਤੇ ਚਲੋ ਆਪਾਂ ਹੁਣ ਉੱਪਰ ਚੱਲਦੇ ਹਾਂ, ਉੱਪਰ ਚੱਲ ਕੇ ਦੇਖਦੇ ਹਾਂ ਆਪਾਂ ਕਿੰਨਾ ਕੁ ਕੰਮ ਹੋ ਗਿਆ। ਹਜੇ ਮੇਰੇ ਬਹੁਤ ਜ਼ਿਆਦਾ ਕੰਮ ਪਏ ਨੇ, ਮੇਰੀ ਮਤਲਬ ਤਿਆਰੀ ਪਈ ਹੈ ਕਰਨ ਵਾਲੀ। ਜਾਣਾ ਗਾ ਆਪਾਂ ਨੇ 27 ਤਰੀਕ ਨੂੰ ਅਖੰਡ ਪਾਠ ਦੇ ਭੋਗ ਤੇ ਜਾਣਾ। ਲਓ ਜੀ, ਤੁਹਾਨੂੰ ਦਿਖਾਉਣੀ ਆ ਮੈਂ ਹੁਣ ਕਿੰਨਾ ਕੁ ਕੰਮ ਹੋ ਗਿਆ। ਆਹ ਆਪਣੀਆਂ ਆ ਗਈਆਂ ਪੌੜੀਆਂ ਨੀਚੇ। ਠੀਕ ਹੈ ਜੀ, ਇੰਨਾ ਕੁ ਕੰਮ ਹੋ ਗਿਆ ਆਪਣੇ। ਅੱਜ ਉਹ ਕੰਧ ਵੀ ਲੱਗੀ ਹੈਗੀ, ਠੀਕ ਆ, ਬਾਕੀ ਚੁਗਾਠਾਂ ਲੱਗ ਗਈਆਂ ਨੇ, ਇੰਨਾ ਇੰਨਾ ਕੁ ਕੰਮ ਜਿਹੜਾ ਹੋ ਗਿਆ। ਠੀਕ ਆ ਜੀ, ਉੱਪਰ ਚੁਗਾਠਾਂ ਲੱਗ ਗਈਆਂ ਨੇ, ਇਹ ਵਾਲੀਆਂ ਚੁਗਾਠਾਂ ਵੀ ਲੱਗ ਗਈਆਂ, ਇਹ ਵਾਲੀ ਵੀ ਉੱਧਰ ਵਿੰਡੋ ਆ ਜਿਹੜੀ ਬਾਅਦ ਦੇ ਵਿੱਚ ਲੱਗੂਗੀ। ਇੱਧਰ ਵੀ ਲੱਗ ਗਈਆਂ ਜੀ, ਇੱਧਰ ਵੀ ਤੇ ਇੱਧਰ ਵੀ, ਇੱਧਰ ਵੀ।
ਠੀਕ ਹੈ ਜੀ, ਸਾਰੇ ਆਪਣੇ ਜਿਹੜੇ ਚਗਾਠਾਂ ਫਿੱਟ ਹੋ ਗਈਆਂ, ਹੁਣ ਤਾਂ ਨਹੀਂ ਸ਼ਾਇਦ ਕੋਈ ਚਗਾਠ ਬਚੀ। ਰੋਸ਼ਨਦਾਨ ਰਖਵਾਏ ਆਪਾਂ ਇੱਧਰ, ਇੱਕ ਉਹ ਬਾਅਦ ਚ ਉੱਪਰ ਜਾ ਕੇ ਲੱਗੂਗਾ ਉਹ ਤਾਂ। ਠੀਕ ਆ ਜੀ, ਇੱਧਰ ਹੋ ਗਿਆ ਸਾਰਾ। ਤੇ ਸ਼ਾਇਦ ਕੱਲ੍ਹ ਨੂੰ ਪੈੜ ਕਰੀ ਹੋਈ ਆ ਕੰਧ ਉੱਚੀ ਹੋਊਗੀ, ਮਤਲਬ ਇਹ ਕੰਧ ਲੱਗੂਗੀ। ਠੀਕ ਆ, ਬਾਕੀ ਮੀਂਹ ਕਰਕੇ ਨਾ ਉਹ ਆਪਣੀ ਆਹ ਜਿਹੜੀ ਮਸ਼ੀਨ ਹੈ ਇਹਨੂੰ ਢੱਕ ਗਏ ਨੇ। ਠੀਕ ਆ ਜੀ, ਇਸ ਤਰ੍ਹਾਂ ਢੱਕ ਦਿੱਤੀ ਇਹ ਵੀ ਮੋਟਰ ਨੂੰ ਪਾਣੀ ਪੂਣੀ ਨਾ ਪੈ ਜਾਵੇ। ਸਾਰੇ ਗੁਆਂਢੀ ਆਪਣੇ ਆਪਣੇ ਆ ਦੇਖੋ ਤਰਪਾਲਾਂ ਪਾਈ ਜਾਂਦੇ ਨੇਗੇ। ਠੀਕ ਆ ਜੀ, ਇੱਧਰ ਸਾਰਾ ਹੋ ਗਿਆ ਤੇ ਆਪਾਂ ਸੱਬਲ ਸੁੱਬਲ ਥੱਲੇ ਸੁੱਟ ਦਿੰਨੇ ਆ। ਪਤਾ ਕੀ ਹੈ, ਉੱਧਰ ਲੈ ਕੇ ਚੱਲਦੇ। ਭਾਈ ਨੂੰ ਮੈਂ ਕਿਹਾ ਸੀ, ਮੈਂ ਕਿ ਉੱਪਰ ਕੁਛ ਰੱਖ ਕੇ ਨਾ ਜਾਇਆ ਕਰੋ, ਵੀ ਭਰਾਵੋ ਥੱਲੇ ਹੀ ਰੱਖ ਲੈ ਜਾਇਆ ਕਰੋ ਲਾ ਕੇ। ਆਏ ਹਾਏ, ਲਓ ਜੀ ਦੇਖ ਲਓ ਹੁਣ ਇਸ ਤਰ੍ਹਾਂ ਹੋ ਗਿਆ। ਤੇ ਆਹ ਆਪਣਾ ਇੱਧਰ ਬਾਹਰ ਦਾ ਵੀ ਦਿਖਾ ਦਿੰਦਾ ਤੁਹਾਨੂੰ। ਇੱਧਰ ਆਪਣੇ ਵਿਹੜਾ ਏ, ਉਹ ਕੈਂਪਰ ਪਾਣੀ ਵਾਲਾ ਭਰਨ ਵਾਲਾ ਗਾ, ਸਵੇਰੇ ਭਰਾਂਗੇ। ਆਹ ਸੀਗੇ ਆਪਣੇ ਰੋਸ਼ਨਦਾਨ, ਕਿਉਂਕਿ ਹਵਾ ਵੀ ਜ਼ਰੂਰੀ ਆ ਪੈਣੀ। ਲਓ ਜੀ, ਲਓ ਜੀ, ਚੱਲਦੇ ਆਪਾਂ ਥੱਲੇ। ਬਰੇਤੀ ਪੈ ਗਈ ਪੈਰ ਤੇ, ਬਰੇਤੀ ਦੀ ਬਹੁਤ ਕਿਚਰ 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 ਜੀ ਹੁੰਦੀ ਹੈਗੀ, ਬਰੇਤੀ ਦਾ ਕੰਮ ਔਖਾ ਗਾ। ਤੇ ਮੰਦਰ ਦੇ ਵਿੱਚ ਰੇੜੂਆ ਲੱਗ ਗਿਆ, ਉਹ ਦੇਖੋ ਆਪਣੇ ਦਿਖ ਗਿਆ ਜੀ ਤੁਹਾਨੂੰ ਮੰਦਰ, ਉਹ ਸੀਗਾ ਮੰਦਰ, ਉਹ ਦੇਖੋ ਉੱਧਰ ਮੰਦਰ ਹੈਗਾ, ਕੋਲ ਹੀ ਆਪਣੇ ਮਸੀਤ ਹੈ ਮੰਦਰ ਦੇ ਕੋਲ। ਇੱਕ ਮਿੰਟ ਬਾਹਰ ਰੱਖ ਲਾ, ਫੇਰ ਪਤਾ ਲੱਗੂ ਤੁਹਾਨੂੰ। ਉਹ ਦੇਖੋ ਇੱਧਰ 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 ਉਹ ਸੀ ਮੰਦਰ ਦੇ ਕੋਲ ਮੰਦਰ, ਮੰਦਰ ਦੇ ਨਾਲ ਹੀ ਜਿਹੜੀ ਮਸੀਤ ਹੈ ਇੱਧਰ। ਠੀਕ ਆ ਜੀ, ਗੁਰਦੁਆਰਾ ਸਾਹਿਬ ਵੀ ਓਹੋ, ਤੇ ਮੰਦਰ 'ਚ ਵੀ ਰੇੜੂਆ ਲੱਗ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ, ਚੱਲ ਕੇ ਥੱਲੇ ਆਪਾਂ ਉਹ ਕਰਦੇ ਹਾਂ। ਕੱਪੜੇ ਸੀਗੇ, ਮੇਰਾ ਸੂਟ ਸੀ ਉਹ ਮਸ਼ੀਨ 'ਚ ਪਾਇਆ ਹੋਇਆ ਸੀ, ਮੈਂ ਕਿਹਾ ਚਲੋ ਧੋਈ ਦੇਵਾਂ। ਵੀ ਕੱਲ੍ਹ ਦਾ ਕਹਿੰਦੇ ਨੇ 2-3 ਘੰਟੇ ਮੀਂਹ ਦੱਸਿਆ ਹੋਇਆਗਾ, ਕੋਈ ਪਤਾ ਨਹੀਂ ਰਾਤ ਨੂੰ ਆ ਜੇ ਜਾਂ ਫਿਰ ਕੱਲ੍ਹ ਦਿਨੇ ਪਵੇ, ਹਨਾ, ਕੁਛ ਨਹੀਂ ਕਿਹਾ ਜਾ ਸਕਦਾ, ਵੀ ਆਪਣਾ ਪ੍ਰਬੰਧ ਜ਼ਰੂਰੀ ਹੈਗਾ। ਮੈਂ ਕਿਹਾ ਫਿਰ ਕੱਲ੍ਹ ਨੂੰ ਕੱਪੜੇ ਨਹੀਂ ਧੋਤੇ ਜਾਣੇ, ਚੱਲ ਮੈਂ ਹੁਣ ਧੋ ਹੀ ਦਿੰਦੀ ਹੈਗੀ। ਕੱਪੜੇ ਧੋਤੇ, ਠੀਕ ਹੈ ਜੀ। ਲਓ ਜੀ, ਆਪਾਂ ਇੱਥੇ ਰੱਖ ਦਿੰਦੇ ਹਾਂ, ਤੜਕੇ ਚੱਕ ਲੈਣਗੇ ਮਿਸਤਰੀ ਆ ਕੇ। ਕੱਢਦੇ ਆਪਾਂ ਸੀਮੈਂਟ ਵਗੈਰਾ ਤਾਂ ਇੱਧਰ ਹੀ ਆਪਣਾ ਢਕਿਆ ਹੋਇਆ ਸਾਰਾ, ਕਿਉਂਕਿ ਪੂਰਾ ਧਿਆਨ ਰੱਖਣਾ ਪੈਂਦਾ ਹਰ ਇੱਕ ਚੀਜ਼ ਦਾ, ਔਰ ਡਰ ਲੱਗਦਾ ਮੀਂਹ ਕਣੀ 'ਚ ਤਾਂ ਬਹੁਤ ਔਖਾ ਹੈਗਾ। ਚਲੋ ਹੁਣ ਤਾਂ ਆਪਾਂ ਆਏ ਹਾਏ ਕੰਮ ਨਿਬੜ ਜਾਵੇ ਛੇਤੀ ਛੇਤੀ, ਹੋਰ ਇਹੀ ਹੈਗਾ। ਆਹ ਪਤਾ ਨਹੀਂ ਕਿੱਥੇ ਸੀ ਸਲੈਬ ਜੀ ਤੋੜੀ ਪਈ ਹੈਗੀ, ਆਏ ਹਾਏ, ਇੱਕ ਸੱਚ ਆਹ ਪਈ ਆ ਹਜੇ ਵਿੰਡੋ, ਆ ਲੱਗੂਗੀ। ਆਹ ਸੀਗੀ ਇੱਕ ਵਿੰਡੋ ਹੀ ਆ ਹਨਾ। ਹਾਂ, ਇੱਕ ਲੈ ਕੇ ਗਿਆ ਭਾਈ ਸਹੀ ਕਰਨ ਲਈ, ਥੋੜੀ ਬਹੁਤੀ ਗਲਤ ਹੋ ਗਈ ਸੀ, ਉਹ ਸਹੀ ਕਰਨ ਲਈ ਲੈ ਕੇ ਗਿਆ ਹੋਇਆ ਵਾ, ਕਿਉਂਕਿ ਕੋਈ ਨਾ ਕੋਈ ਘਾਟ ਕਈ ਵਾਰ ਰਹਿ ਜਾਂਦੀ ਹੁੰਦੀ ਆ। ਲਓ ਜੀ, ਮਿਸਤਰੀਆਂ ਦੀਆਂ ਟਰਾਲੀਆਂ ਆ ਖੜੀਆਂ ਨੇ, ਟਰਾਲੀਆਂ ਮਿਸਤਰੀ ਦੀਆਂ, ਮਿਸਤਰੀ ਸਾਹਿਬ ਦੀਆਂ ਗੱਡੀਆਂ ਦੋਨੋਂ। ਬਹੁਤ ਔਖਾ ਹੋਇਆ ਪਿਆ। ਲਓ ਜੀ, ਇੱਧਰੋਂ ਹਨੇਰਾ ਹੋ ਗਿਆ। ਲਾ ਕੇ ਵਗ ਗਿਆ ਭਾਈ ਟਰਾਲੀਆਂ ਲਾਈਟਾਂ, ਵਗ ਗਿਆ ਭਾਈ ਲਾ ਕੇ ਇੱਟਾਂ। ਅੱਛਾ ਸੀ ਟਰਾਲੀ ਸਾਈਨ ਸੂਨ ਕਰਵਾਈ ਨੇ ਉਹਨੇ ਭਾਈ ਨੇ। ਭਾਈ ਕਿੱਥੇ ਆ? ਇੱਥੇ ਹੀ ਹੈਗਾ। ਲੈ ਭਾਈ ਮੈਂ ਕਰ ਦਿੰਦੀ ਆ ਸਾਈਨ। ਆ ਲਓ ਜੀ, ਇੱਟ ਲੈ ਗਈ ਆਪਣੀ। ਲਓ ਜੀ, ਸਿਲੰਡਰ ਖਤਮ ਹੋ ਗਿਆ ਸੀ, ਸਿਲੰਡਰ ਆ ਗਿਆ ਆਪਣਾ। ਕਿਵੇਂ ਕਹਿੰਦੇ ਮਿਲਦਾ ਕਿਵੇਂ ਨਹੀਂ ਸੀ?
ਕਾਪੀ ਤੇ ਬਣਾ, ਕਾਪੀ
ਕਾਪੀ ਤੋਂ ਵੀ ਨਹੀਂ ਮਿਲਦੇ, ਫਿਰ ਕਾਪੀ ਲੈ ਕੇ ਜਾਇਆ ਕਰੋ, ਕਾਪੀ ਤਾਂ ਦੋ ਨੇ ਆਪਣੇ ਕੋਲ ਹੈ।
ਕਾਪੀ ਤੇ ਕਾਪੀ ਤੇ ਬਣਾਉਣਾ ਪੈਂਦਾ ਹੁਣ।
ਹਾਂ, ਹੁਣ ਕਾਪੀ ਤੇ ਭਰਾਉਣਾ ਪਿਆ ਕਰੋ। ਲੈ ਚੱਕੋ ਆਹ ਪਰਚੀ ਫੜਿਓ, ਜੇਬ 'ਚ ਪਾ ਲਓ ਪਰਚੀ, ਲੈ ਕੱਢੋ। ਲੈ ਜ਼ੋਰ ਲਗਾ ਕੇ, ਇੱਧਰ ਗਿੱਲੇ ਤੇ ਦੇਖ ਕੇ, ਐਸ਼ਾ ਜ਼ੋਰ ਲਗਾ ਕੇ। ਲਓ ਜੀ, ਸਿਲੰਡਰ ਖਤਮ ਹੋ ਗਿਆ ਸੀ।
ਤੇ ਫੜਾ ਕਰ ਚੱਕ
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਮੈਨੂੰ ਦੇਖ ਨਾ ਦਿਓ। ਆ ਜਾਓ,
ਕਰਦਾ ਇੱਕ ਮਿੰਟ।
ਪਹਿਲਾਂ ਤੇ ਹੋ ਤੁਸੀਂ ਪੁੱਛ ਕੇ। ਓਹੋ, ਹੁਣ ਬਸ ਉਹ ਲਿਆ ਦੋ ਮਸ਼ੀਨ, ਮੈਂ ਇੱਥੇ ਲਾ ਦਾਂ। ਚਲੇ ਤੇ ਰੱਖ ਦੋ, ਮੈਂ ਲੈ ਜਾਊ ਆਪੇ। ਆਓ
ਸਾਰੇ ਜਵਾਬ ਦੇ ਕਿੱਥੇ ਕਰਨ ਵਾਲੇ ਕਹਿੰਦੇ।
ਆ ਪੈਂਟ ਸਾਚਾ ਲਾ ਦਿਓ ਆ ਕੇ, ਖਰਾਬ ਹੀ ਹੋ ਗਈ ਸਾਰੀ, ਧੋਣੇ ਪੜੇਂਗੇ ਹਮੇ।
ਉਹ ਕਹਿੰਦੇ ਕਾਪੀ ਤੋਂ ਕਾਪੀ ਦਾ ਭਰਾਉਣਾ ਪੈ ਗਿਆ ਹੁਣ।
ਨਾਲੇ ਖਾਣਾ ਆਪ ਖਾਣਾ, ਨਾਲੇ ਘਰ ਵਾਲੀ ਨੂੰ ਤਾਂ ਪੁੱਠੇ ਚਾਰੇ ਪੈਰ ਚੱਕ ਕੇ।
ਨੰਬਰ।
ਲਓ ਜੀ, ਆਪਾਂ ਜਿਹੜੇ ਨਾਮ ਰਹਿ ਗਏ ਸੀਗੇ ਕੱਲ ਵਾਲੇ ਵੀਡੀਓ ਤੇ ਕਮੈਂਟ ਕੀਤੇ ਤੁਸੀਂ ਨਾ, ਉਹ ਨਾਮ ਬੋਲਦੇ ਆ, ਦੋ ਚਾਰ ਨਾਮ ਨੇਗੇ, ਠੀਕ ਆ, ਬੋਲਦੇ ਨੇ ਆਪਾਂ। ਲਓ ਜੀ, ਨਾਮ ਬੋਲਦੇ ਆ। ਪਹਿਲਾ ਨਾਮ ਹੈਗਾ ਨਵਨੀਤ ਸਿੰਘ, ਨਵਨੀਤ ਸਿੰਘ ਫਰੋਮ ਅੰਮ੍ਰਿਤਸਰ। ਤੇ thank you so much ਬੇਟਾ। ਇਹ ਕਹਿੰਦੇ ਬੇਟਾ ਕਹਿੰਦਾ ਵੀ ਪਿੰਦਰ ਨੂੰ ਵੀਡੀਓ ਵਿੱਚ ਜ਼ਰੂਰ ਦਿਖਾਇਆ ਕਰੋ, ਤੇ ਪਿੰਦਰ ਮਤਲਬ ਕਿ ਕਹਿੰਦੇ ਬਹੁਤ ਵਧੀਆ, ਮਤਲਬ ਗੁੱਡ ਨੇਚਰ ਦਾ ਹੈਗਾ, ਠੀਕ ਹੈ ਜੀ। ਤੇ thank you so much ਬੇਟਾ ਇਹਦੇ ਲਈ ਵੀ। ਤੇ ਨਾਈਸ ਵੀ ਆ ਤੇ ਨੇਚਰ ਵੀ ਗੁੱਡ ਆ। ਤੇ ਕਹਿੰਦੇ ਵੀ ਜਿਹੜੇ ਤੁਹਾਡੇ ਬਲੌਗ ਨੇ ਮੈਂ ਸ਼ੁਰੂ ਤੋਂ ਦੇਖਦਾ, ਪਰ ਕਮੈਂਟ ਬਹੁਤ ਘੱਟ ਕੀਤੇ ਤੇ ਉਹਦੇ ਲਈ ਸੌਰੀ। ਨਹੀਂ ਬੇਟਾ, ਸੌਰੀ ਨਹੀਂ ਬੋਲਣਾ, ਕੋਈ ਗੱਲ ਨਹੀਂ, ਵੀਡੀਓ ਦੇਖੀ ਵੀ ਬਹੁਤ ਵੱਡੀ ਗੱਲ ਆ, ਹਨਾ। ਤੇ ਕਮੈਂਟ ਪੜ੍ਹ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। Thank you so much, God bless you ਬੇਟਾ। ਤੇ ਦੂਸਰਾ ਨਾਮ ਹੈਗਾ ਕੁਲਦੀਪ ਕੌਰ ਘੁਮਾਣ ਨਾਗਰਾ ਤੋਂ। Thank you so much ਭੈਣੇ, ਸੰਗਰੂਰ ਕੋਲ ਨਾਗਰਾ ਹਨਾ, ਉਹੀ ਨਾਗਰਾ ਨਹੀਂ। ਤੇ thank you so much, ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹ ਭੂਆ ਦੇ।
ਇੱਕ ਭੈਣ ਹੈਗੇ ਨੇ ਕੌਰ ਗਿੱਲ, ਇਹ ਕੱਲ ਕਹਿੰਦੇ ਸੀ ਭੈਣ ਵੀ ਮੇਰਾ ਨਾਮ ਲੈ ਦਿਓ। Thank you so much ਭੈਣੇ, ਕੌਰ ਗਿੱਲ, ਠੀਕ ਹੈ ਜੀ, ਕੌਰ ਗਿੱਲ। ਤੇ ਦੂਸਰਾ ਨਾਮ ਹੈਗਾ East Drying Zone, East Drying Zone ਦੀ ਆਈਡੀ ਤੋਂ ਰਿੰਪੀ, ਪਿੰਡ ਰਗੂਆਣਾ, ਠੀਕ ਹੈ ਜੀ। ਤੇ thank you so ਮੱਚ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਹੈਗੇ ਨੇ ਜਗਰਾਜ ਸਿੰਘ, ਠੀਕ ਹੈ ਜੀ, ਜਗਰਾਜ ਸਿੰਘ ਦੀ ਆਈਡੀ ਤੋਂ ਜਸਕੀਰਤ, ਠੀਕ ਹੈ ਜੀ। Thank you so ਮੱਚ, ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਦਾ ਪਿੰਡ ਹੈਗਾ ਗਾ ਸੋਧੀ ਕਾਲੇ ਕੀ। Thank you so ਮੱਚ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੈਲੋ।
ਅਗਲਾ ਕਮੈਂਟ ਸੀ, ਨਾਮ ਆ ਜਿਹੜਾ ਕਿਰਨਦੀਪ ਕੌਰ, ਪਿੰਡ ਜਲਾਲ ਦੀ ਵਾਲ, Raikot।
ਕਿਵੇਂ ਤੜਕੇ ਚੰਡੀਗੜ੍ਹ ਵਗ ਜਾਏਗਾ? ਚੰਡੀਗੜ੍ਹ
Thank you so much ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਤਿੰਨ ਸਵਾਰੀਆਂ, ਤਿੰਨ ਨੇ ਆਪਣੇ, ਤਿੰਨ ਸਵਾਰੀਆਂ ਤਿੰਨ।
ਤੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇੰਨੇ ਪਿਆਰੇ ਪਿਆਰੇ ਸਾਰਿਆਂ ਦੇ ਕਮੈਂਟ ਬਹੁਤ ਸੋਹਣੇ ਆਏ ਨੇ।
ਉਹ ਘਰ ਨਹੀਂ ਨਹੀਂ ਆ,
ਤੇ ਚਲੋ ਜੀ, ਮੈਂ ਕਿਹਾ ਨਾਮ ਲੈਦਾ ਫਿਰ ਮੈਂ ਭੁੱਲ ਜੂੰਗੀ, ਪਹਿਲਾਂ ਮੈਂ ਨਾਮ ਲਵਾਂ, ਬਾਕੀ ਵੀਡੀਓ ਨੂੰ ਬਾਅਦ ਚ ਕੰਟੀਨਿਊ ਕਰਦੇ ਹਾਂ।
ਉੱਥੇ ਜਾਣਾ, ਉਹਦੀ ਭਰਜਾਈ ਨੇ ਜਾਣਾ, ਦੋ ਜਵਾਕ ਨੇ। ਹਾਂ, ਪੈਸੇ 3000 ਮੰਗੀ ਜਾਂਦੇ ਨੇ ਬਾਈ।
ਠੀਕ ਬਣਾਉਣੀ ਹੈਗੀ ਰੋਟੀ, ਮੈਂ ਕਿਹਾ ਚਲੋ ਬਾਅਦ ਚ ਬਣਾਉਣੀ ਆ, ਪਹਿਲਾਂ ਸਾਰਿਆਂ ਦੇ ਨਾਮ ਲੈ ਲਵਾਂ।
ਉਹ ਘਾਟਾ ਬੰਦਾ ਮੰਗੀ ਜਾਂਦੇ ਬੰਦੇ ਹੋਰ ਨੇ।
ਮੰਮੀ ਨੇ ਮੇਰੇ ਵਾਸਤੇ ਗੁੱਜੀਆਂ ਜਿਹੜੀਆਂ ਬਣਾ ਕੇ, ਗੁੱਜੀਆਂ ਹੀ ਹੁੰਦੀਆਂ ਨੇ ਉਹ, ਭੇਜੀਆਂ ਸੀਗੀਆਂ, ਉਹ ਖਾ ਰਹੀ ਸੀ, ਬਹੁਤ ਟੇਸਟੀ ਨੇਗੀਆਂ।
ਇੱਕ ਹੋਰ। ਮੈਂ 3500 ਕਹਿ ਤੇ, ਮੈਂ 3500 ਦਵਾ ਭੇਜਦਾ।
ਅਰਾਰੋਟ ਪਾਇਆ ਵਿੱਚ ਉਹਨਾਂ ਨੇ, ਅਰਾਰੋਟ ਪਾਉਣ ਕਰਕੇ ਟੇਸਟ ਕੁੜਕ ਕੁੜਕ ਦੀ ਆਵਾਜ਼ ਆਉਂਦੀ ਹੈ, ਵਧੀਆ ਲੱਗਦੀਆਂ ਨੇ ਹਨਾ।
ਕਹਿੰਦੇ ਸਰ ਪਿੰਡ ਆਪਣੇ ਗੱਡੀ ਚਲਾਉਂਦੇ ਆ, ਸਿਆਣਾ ਇੱਕ ਹੋਰ ਗੱਡੀ ਦੋ ਹੈਗੀ ਆ।
ਤੇ ਚਲੋ ਜੀ, ਖਾਣਾ ਬਣਾਉਣੇ ਆ, ਫਿਰ ਮਿਲਦੇ ਆ। ਹੁਣ ਸੁਬਾਹ ਹੀ ਜਿਹੜਾ ਬਲੌਗ ਹੈ ਇਹ ਕੰਟੀਨਿਊ ਹੋਊਗਾ।
ਕਹਿੰਦਾ 3000 ਲਵਾ ਦੂੰਗਾ 3000।
ਜੀ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ sat sri akal ji। ਬਲੌਗ ਆਪਣਾ ਦੁਬਾਰਾ ਕੰਟੀਨਿਊ ਕਰਦੇ ਆਪਾਂ ਸਵੇਰ ਤੋਂ। ਸਵੇਰ ਦਾ ਟਾਈਮ ਹੋ ਗਿਆ ਤੇ ਚਾਹ ਮੈਂ ਪੀ ਲਈ ਹੈ ਜੀ। ਕਲੇਰ ਸਾਹਿਬ ਤੇ ਪਿੰਦਰ ਪਏ ਨੇ, ਸਨੀ ਕੱਲ੍ਹ ਚਲਿਆ ਗਿਆ ਸੀ ਸ਼ਾਮ ਨੂੰ। ਤੇ ਮੈਂ ਇੱਥੇ ਲੱਗੀ ਹਾਂ ਆਪਣੇ ਕੱਪੜੇ ਪ੍ਰੈਸ ਕਰਨ। ਦੋ ਤਿੰਨ ਸੂਟ ਮੈਂ ਆਪਣੇ ਜਿਹੜੇ ਨਿਊ ਨੇ ਇਹ ਪ੍ਰੈਸ ਕਰਕੇ ਰੱਖੂੰਗੀ, ਠੀਕ ਹੈ ਜੀ। ਕਲੇਰ ਸਾਹਿਬ ਦੇ ਕੱਪੜੇ ਵੀ ਪ੍ਰੈਸ ਕਰਨੇ ਨੇਗੇ, ਕਿਉਂਕਿ ਦਿਨ ਦੇ ਵਿੱਚ ਫਿਰ ਉਹ ਚੱਲ ਪੈਂਦੀ ਉੱਧਰੋਂ ਮਸ਼ੀਨ ਉੱਪਰ ਹੈ ਨਾ, ਤੇ ਤਾਂ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਜ਼ਿਆਦਾ ਲੋਡ ਵਗੈਰਾ ਨਾ ਹੋ ਜੇ, ਵੀ ਕਈ ਵਾਰ ਫਿਟਿੰਗ ਵਗੈਰਾ ਨਾ ਹੋ ਜੇ। ਤੇ ਆਪਾਂ ਹੁਣ ਜਿਹੜੇ ਕੱਪੜੇ ਪ੍ਰੈਸ ਕਰ ਲਈਏ, ਠੀਕ ਹੈ ਜੀ। ਇਹ ਵਾਲਾ ਸੂਟ, ਇਹ ਵਾਲਾ, ਕਿਉਂਕਿ ਅਸੀਂ ਜਾਣਾ ਜੀ ਅਖੰਡ ਪਾਠ ਦੀ ਭੋਗ ਤੇ, ਤੇ ਆਪਾਂ ਤਿਆਰੀ ਕਰ ਲਈਏ, ਠੀਕ ਹੈ ਜੀ। ਹਲੋ ਚਾਹ ਇੱਧਰ ਰੱਖਾਂ, ਚਾਹ ਪੀ ਲਓ, ਠੀਕ। ਪਾਣੀ ਮੈਂ ਗਰਮ ਲਾਇਆ, ਜਿਹੜੇ ਨੇ ਨਹਾਉਣਾ ਉਹ ਨਹਾ ਸਕਦੇ ਹੋ, ਨਹੀਂ ਫਿਰ ਮੈਂ ਨਹਾਈ ਹੂੰ। ਲਓ ਜੀ, ਪ੍ਰੈਸ ਗਰਮ ਹੋ ਗਈ ਤੇ ਆਪਾਂ ਪ੍ਰੈਸ ਕਰਦੇ ਹਾਂ।